ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ। ਸੋ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਮੈਂ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਦੀ ਹਾਂ, ਕਿਉਂਕਿ ਅੱਜ ਥੋੜ੍ਹਾ ਮੈਂ ਬਿਜੀ ਹਾਂ, ਕਸਟਮਰਾਂ ਨੇ ਆਉਣਾ ਤੇ ਮੈਂ ਕੰਮ ਵੀ ਕਰਨੇ ਆ ਸਾਰੇ। ਤੇ ਮੈਂ ਤੁਹਾਨੂੰ ਇੱਕ ਇਹ ਕਹਿਣਾ ਚਾਹੁੰਦੀ ਹਾਂ ਵੀ ਗੱਲ ਗੱਲ 'ਤੇ ਨਾ ਦਿਲ ਨਾ ਛੱਡਿਆ ਕਰੋ। ਦਿਲ ਛੱਡਿਆ ਮਤਲਬ ਛੋਟਾ ਨਾ ਕਰਿਆ ਕਰੋ, ਕੁਛ ਨਹੀਂ ਹੁੰਦਾ। ਅਕਾਲ ਪੁਰਖ ਵਾਹਿਗੁਰੂ 'ਤੇ ਭਰੋਸਾ ਰੱਖੋ, ਸਭ ਠੀਕ ਹੋ ਜਾਂਦਾ। ਜ਼ਿੰਦਗੀ ਜਦੋਂ ਆਪਾਂ ਕੋਈ ਕੰਮ ਕਰਦੇ ਹਾਂ ਨਾ, ਡਰ ਕੇ ਨਾ ਕਰਿਆ ਕਰੋ। ਕੋਈ ਵੀ ਕੰਮ 'ਚ ਆਪਾਂ ਥੋੜ੍ਹਾ ਬਹੁਤਾ ਆਪਾਂ ਨੂੰ ਰਿਸਕ ਲੈਣਾ ਪੈਂਦਾ, ਕਾਰੋਬਾਰ 'ਚ, ਘਰ 'ਚ, ਕੁਛ ਵੀ, ਅਤੇ ਦਿਲ ਨਾ ਛੱਡਿਆ ਕਰੋ। ਪਹਿਲਾਂ ਨੈਗੇਟਿਵਿਟੀ ਨਾ ਵਧਾਇਆ ਕਰੋ, ਇਹ ਨਾ ਸੋਚਿਆ ਕਰੋ ਵੀ ਪਤਾ ਨਹੀਂ ਹੋਊ ਕਿ ਹੁੰਦਾ ਨਹੀਂ ਹੁੰਦਾ। ਜੇ ਤੁਸੀਂ ਦਿਲੋਂ ਕੰਮ ਕਰਦੇ ਹੋ ਨਾ ਅਤੇ ਪਰਮਾਤਮਾ ਨੂੰ ਜਾਣ ਕੇ ਕਰਦੇ ਹੋ, ਸੱਚਾ ਨੇਕ ਕੰਮ ਕਰਦੇ ਹੋ, ਤਾਂ ਰੱਬ ਤੁਹਾਡੇ ਨਾਲ ਹੁੰਦਾ। ਸੋ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ। ਵੀ ਜ਼ਿੰਦਗੀ ਦੇ ਵਿੱਚ ਆਪਾਂ ਜਦੋਂ ਦਿਲ ਛੱਡਣ ਲੱਗ ਜਾਂਦੇ ਨਾ, ਫਿਰ ਆਪਣੇ ਕੋਈ ਕੰਮ ਨਹੀਂ ਬਣਦਾ। ਅਤੇ ਇੱਕ ਨੰਨਾ ਪਾਉਣੋਂ ਹਟ ਜਾਓ, ਕਿਸੇ ਕੰਮ 'ਚ ਨੰਨਾ ਨਹੀਂ ਪਾਉਣਾ। ਪਹਿਲਾਂ ਆਪਾਂ ਕਹਿੰਦੇ ਨਾ ਐਂ ਹੋ ਜੂ ਕਿ ਹੁੰਦਾ ਨਹੀਂ, ਇਹ ਨਹੀਂ ਕਹਿਣਾ। ਜੋ ਕੰਮ ਕਰਨਾ ਨਾ, ਇਹ ਕਹਿ ਕੇ ਕਰਨਾ ਵੀ ਹੋਊਗਾ, ਮੈਂ ਲਗਨ ਨਾਲ ਕੰਮ ਕਰ ਰਿਹਾ ਅਤੇ ਹੋਊਗਾ, ਇਹ ਸੋਚ ਕੇ ਚੱਲਿਆ ਕਰੋ ਅਤੇ ਬਾਕੀ ਜ਼ਿੰਦਗੀ ਆਪੇ ਰਾਹ ਦੇ ਦਿੰਦੀ ਹੁੰਦੀ ਆ। ਦਿਲ ਛੋਟਾ ਕਦੇ ਨਾ ਕਰਿਆ ਕਰੋ, ਕਿਉਂਕਿ ਜਦੋਂ ਤੁਸੀਂ ਕਿਸੇ ਕੰਮ 'ਚ ਪੈਰ ਧਰਦੇ ਹੋ, ਘਬਰਾਹਟ ਹਰ ਇੱਕ ਨੂੰ ਹੁੰਦੀ ਹੈ ਅਤੇ ਮੇਰਾ ਨੁਕਸਾਨ ਨਾ ਹੋ ਜੇ, ਐ ਨਾ ਹੋ ਜੇ, ਪਰ ਉਹ ਡਾਢੇ 'ਤੇ ਜ਼ਰੂਰ ਵਿਸ਼ਵਾਸ ਰੱਖਿਆ ਕਰੋ। ਜੇ ਤੁਹਾਡਾ ਕੰਮ ਸਹੀ ਅਤੇ ਨੇਕ ਹੈ ਅਤੇ ਤੁਹਾਡੀ ਕਮਾਈ ਵੀ ਸਹੀ ਹੈ, ਤੁਸੀਂ ਲੋਕਾਂ ਨੂੰ ਲੁੱਟ ਨਹੀਂ ਰਹੇ, ਤਾਂ ਤੁਹਾਡਾ ਕੰਮ ਚੱਲਣਾ ਹੀ ਚੱਲਣਾ, ਕੋਈ ਵੀ ਰੋਕ ਨਹੀਂ ਸਕਦਾ ਤੁਹਾਡੇ ਕੰਮ ਨੂੰ। ਕਿਉਂਕਿ ਬਹੁਤ ਭੈਣਾਂ ਦੇ ਮੈਨੂੰ ਫੋਨ ਆਉਂਦੇ ਆ ਵੀ ਅਸੀਂ ਕੰਮ ਕਰਿਆ, ਛੋਟਾ ਛੋਟਾ ਕੰਮ ਕਰਿਆ ਅਤੇ ਸਾਡੇ ਐਂ ਨਹੀਂ ਹੋ ਰਿਹਾ, ਐਂ ਨਹੀਂ ਹੋ ਰਿਹਾ। ਬਾਹਲਾ ਛੇਤੀ ਦਿਲ ਛੱਡ ਜਾਂਦੇ ਹੋ, ਸਮਾਂ ਦਿਆ ਕਰੋ, ਕੁਛ ਨਹੀਂ ਹੁੰਦਾ। ਕਈ ਵਾਰੀ ਪੰਜ ਪੰਜ ਛੇ ਛੇ ਮਹੀਨੇ ਵੀ ਲੱਗ ਜਾਂਦੇ ਆ ਕੰਮ ਚੱਲਣ ਨੂੰ, ਐਡੀ ਗੱਲ ਨਹੀਂ ਹੁੰਦੀ ਗੀ। ਜੇ ਹੁਣ ਆਪਾਂ ਅੱਜ ਕੰਮ ਕਰ ਲਿਆ, ਨਹੀਂ ਹੁੰਦਾ ਵੀ ਅੱਜ ਆਪਣੇ ਘਰੇ ਪੈਸੇ ਡਿੱਗਣ ਲੱਗ ਜਾਣਗੇ। ਪਲੀਜ਼ ਇਹ ਗੱਲਾਂ ਨਾ ਸੋਚਿਆ ਕਰੋ। ਅਤੇ ਜਦੋਂ ਮੈਂ ਕੰਮ ਤੋਰਿਆ ਸੀ, ਮੈਨੂੰ ਪਤਾ ਸੀ, ਮੈਂ ਸੋਚਿਆ ਸੀ ਵੀ ਚੱਲੇ ਨਾ ਚੱਲੇ ਵਾਹਿਗੁਰੂ ਦੀ ਮਰਜ਼ੀ ਹੈ, ਉਹਦੀ ਮਰਜ਼ੀ ਹੈ, ਜਿਵੇਂ ਹੋਣਾ ਹੋ ਕੇ ਰਹਿਣਾ। ਰੱਬ ਅੱਗੇ ਅਰਦਾਸ ਕਰਿਆ ਕਰੋ ਵੀ ਸਾਡੇ 'ਤੇ ਬਿਮਾਰੀ ਅਤੇ ਮੁਕੱਦਮਾ ਉਹ ਨਾ ਪਵੇ ਮਾਲਕਾ, ਠੀਕ ਹੈ। ਬਾਕੀ ਘਾਟੇ ਵਾਧੇ ਆਪਾਂ ਜ਼ਿੰਦਗੀ 'ਚ ਜਰ ਲੈਂਦੇ ਹੁੰਦੇ। ਇੱਕ ਤਾਂ ਤੁਹਾਡੀ ਸਿਹਤ ਸਹੀ ਹੋਣੀ ਚਾਹੀਦੀ ਹੈ, ਦੂਜਾ ਤੁਹਾਡੇ 'ਤੇ ਕੋਈ ਫੇਟ ਨਾ ਪਵੇ, ਫੇਟਾਂ ਮਾਰ ਜਾਂਦੀਆਂ ਬੰਦੇ ਨੂੰ। ਅਤੇ ਬਾਕੀ ਚੰਗਾ ਹੀ ਸੋਚਿਆ ਕਰੋ, ਬਾਹਲਾ ਇੰਨਾ ਘਟੀਆ ਨਾ ਸੋਚਿਆ ਕਰੋ ਵੀ ਐਂ ਹੋ ਜੂ, ਐਂ ਹੋ ਜੂ, ਐਂ ਹੋ ਜੂ। ਆਪਣੇ ਆਪ ਨੂੰ ਥੱਲੇ ਨਾ ਲਿਜਾਇਆ ਕਰੋ, ਥੋੜ੍ਹਾ ਜਿਹਾ ਆਪਣੇ ਦਿਲ 'ਚ ਹੌਸਲਾ ਰੱਖਿਆ ਕਰੋ ਵੀ ਇਹ ਕੰਮ ਐਂ ਕਰਿਆ ਹੋ ਜੂਗਾ, ਕੋਈ ਗੱਲ ਨਹੀਂ, ਐਡੀ ਵੱਡੀ ਗੱਲ ਨਹੀਂ ਹੁੰਦੀ, ਠੀਕ ਹੈ। ਘਰ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਘਰ ਦੇ ਵਿੱਚ ਇਹ ਹੈ ਵੀ ਤੁਹਾਡੇ ਨਾ ਜਿਹੜੀਆਂ ਮੇਨ ਚੀਜ਼ਾਂ ਹੁੰਦੀਆਂ, ਰਸੋਈ ਅਤੇ ਪੂਜਾ ਰੂਮ, ਇਹਨਾਂ 'ਚ ਸਫਾਈ ਜ਼ਰੂਰ ਰੱਖਿਆ ਕਰੋ। ਹੋਰ ਘਰ ਦੇ ਵਿੱਚ ਸਫਾਈ ਸੁਥ ਹੋਵੇ ਨਾ ਹੋਵੇ, ਇੱਕ ਤਾਂ ਤੁਹਾਡੀ ਕਿਚਨ 'ਤੇ, ਕਿਚਨ ਦੀ ਉਹਦੇ ਸੈਲਫ 'ਤੇ ਗੰਦ ਨਹੀਂ ਹੋਣਾ ਚਾਹੀਦਾ, ਕਿਉਂਕਿ ਪਰਮਾਤਮਾ ਦਾ ਵਾਸਾ ਉੱਥੇ ਹੁੰਦਾ ਜਿੱਥੇ ਸਫਾਈ ਹੁੰਦੀ ਹੈ, ਠੀਕ ਹੈ। ਭੈਣ ਬਣ ਕੇ ਇੰਨੀਆਂ ਰਿੱਗਲ ਨਾ ਬਣਿਆ ਕਰੋ ਵੀ ਰਸੋਈ 'ਚ ਗੰਦ ਪਿਆ ਪਿਆ। ਮੈਂ ਜਿੰਨੀ ਮਰਜ਼ੀ ਬਿਮਾਰ ਹੋਵਾਂ, ਕਈ ਵਾਰੀ ਮੈਥੋਂ ਖੜ੍ਹਾ ਤੱਕ ਵੀ ਨਹੀਂ ਹੋਇਆ ਜਾਂਦਾ, ਫਿਰ ਵੀ ਮੈਂ ਹੌਲੀ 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 ਜਾ ਕੇ ਕਣਸ 'ਤੇ ਬੋਲ ਬੋਲ ਕੱਪੜਾ ਮਾਰ ਦਿੰਦੀ ਹਾਂ। ਮੈਨੂੰ ਕੋਈ ਗੈਸ 'ਤੇ ਪਈ ਗੰਦਗੀ ਬਿਲਕੁਲ ਨਹੀਂ ਚੰਗੀ ਲੱਗਦੀ, ਠੀਕ ਹੈ। ਜੇ ਤੁਸੀਂ ਆਪਦੇ ਘਰ ਵਿੱਚ ਜਿਹੋ ਜਿਹੇ ਤੁਹਾਡੇ ਰੂਲ ਹੋਣਗੇ ਨਾ, ਤੁਸੀਂ ਉਹ ਘਰ ਦੇ ਵਿੱਚ ਕਰੋਗੇ, ਉਵੇਂ ਉਵੇਂ ਬੱਚੇ ਬਣ ਜਾਂਦੇ ਆ। ਹੁਣ ਸਾਡੇ ਘਰੇ ਮੇਰੀ ਆਦਤ ਹੈ, ਉਹ ਅਕਾਲ ਪੁਰਖ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਮੈਂ ਬਹੁਤ ਬਿਮਾਰ ਰਹਿ ਗਈ, ਮੈਂ ਰੱਖਣੀ ਹੁੰਦੀ ਹੈ ਸਫਾਈ।
ਪੂਜਾ ਰੂਮ 'ਚ ਵੀ ਵੀ ਮਾੜੀਆਂ ਜਿਹੀਆਂ ਜੋਤਾਂ ਜੂਤਾਂ ਕਾਲੀਆਂ ਹੋ ਜਾਣ ਜਾਂ ਫੋਟੋਆਂ ਮੈਨੂੰ ਲੱਗੇ ਗੁਰੂਆਂ ਦੀਆਂ ਤੇ ਵੀ ਡਸਟ ਜਿਹਾ ਪਿਆ ਪਿਆ, ਨਾਲ ਦੀ ਨਾਲ ਉਹਨਾਂ ਨੂੰ ਸਾਫ਼ ਕਰਨਾ, ਠੀਕ ਹੈ। ਆਪ ਤੋਂ ਨਾ ਹੋਵੇ ਤਾਂ ਦੀਪੂ ਤੋਂ ਕਰਾ ਦਿੰਦੀ ਹਾਂ। ਅਤੇ ਹੁਣ ਸਾਡੇ ਦੋਨੇ ਬੱਚਿਆਂ ਦੀ ਆਦਤ ਬਣੀ ਪਈ ਹੈ, ਬੇਟੇ ਦੀ ਵੀ ਬੇਟੀ ਦੀ ਵੀ, ਵੀ ਉਹ ਜੇ ਕੋਈ ਕਿਚਨ 'ਚ ਕੰਮ ਕਰਦੇ, ਉਹ ਨਾਲ ਦੀ ਨਾਲ ਉੱਥੇ ਕੱਪੜਾ ਮਾਰਦੇ। ਉਹਨਾਂ ਦੇ ਉਹਨਾਂ ਦੇ ਦਿਲ 'ਚ ਇੱਕ ਐਂ ਹੁੰਦਾ ਵੀ ਮੰਮੀ ਸਾਨੂੰ ਟੋਕੂਗੀ, ਉਹਨਾਂ ਦੀ ਇੱਕ ਆਦਤ ਬਣ ਗਈ। ਸੇਮ ਗੁੜੀਆ ਦਾ ਹਾਲ ਹੈ। ਗੁੜੀਆ ਕਹਿੰਦੀ ਵੀ ਮੰਮੀ ਚਾਹੇ ਕੁਛ ਵੀ ਆ, ਅਸੀਂ ਲੇਟ ਹੋ ਜਾਈਏ ਜੋਬ ਤੋਂ, ਕੁਛ ਵੀ ਕਰੀਏ, ਪਰ ਆਪਾਂ ਕਹਿੰਦੀ ਕਿਚਨ ਦੀ ਜਿਹੜੀ ਉਹ ਟਾਂਡ ਕਣਸ ਕਹਿ ਦਿੰਦੇ ਹਾਂ, ਅਸੀਂ ਤਾਂ ਪਹਿਲਾਂ ਵਾਲੇ ਜ਼ਮਾਨੇ 'ਚ ਟਾਂਡਾਂ ਕਹਿੰਦੇ ਸੀ, ਕਣਸ ਸੈਲਫ, ਉਹਨੂੰ ਕਹਿੰਦੀ ਮੰਮੀ ਅਸੀਂ ਸਾਫ਼ ਰੱਖਦੇ ਹਾਂ। ਕਹਿੰਦੀ ਮੇਰੀ ਕੁੜੀਆਂ ਨਾਲ ਵੀ ਖਹਿਬਾਜ਼ੀ ਹੋ ਜਾਂਦੀ ਹੈ, ਕਹਿੰਦੀ ਮੈਂ ਉਹਨਾਂ ਨੂੰ ਕਹਿ ਦਿੰਦੀ ਵੀ ਸਾਫ਼ ਰੱਖਿਆ ਕਰੋ। ਅਤੇ ਇਹ ਗੱਲ ਜਮਾਂ ਸੱਚ ਹੈ ਵੀ ਜਿੱਥੇ ਸਫਾਈ ਉੱਥੇ ਖੁਦਾਈ। ਸਫਾਈ ਜ਼ਰੂਰ ਰੱਖਿਆ ਕਰੋ, ਇੰਨੇ ਘੋਲੀ ਨਾ ਬਣਿਆ ਕਰੋ, ਮੰਜੇ ਨਾ ਤੋੜਿਆ ਕਰੋ, ਠੀਕ ਹੈ। ਜਿਹੜਾ ਤੁਹਾਨੂੰ ਰੱਬ ਨੇ ਸਰੀਰ ਦਿੱਤਾ ਇਹਨੂੰ ਇੰਨਾ ਲੁਕੋਇਆ ਨਾ ਕਰੋ। ਜੇ ਸੋਥੋਂ ਹੁੰਦਾ ਨਾ ਜਮਾਂ ਨਾ ਗੱਪ ਮਾਰਿਆ ਕਰੋ ਵੀ ਮੈਂ ਤਾਂ ਦੁਖਦਾ ਕੁਛ ਮੇਰਾ, ਮੇਰੀ ਢੂਈ ਜਾਂ ਲੱਤਾਂ ਦੁਖਦੀ ਹੈ। ਜੇ ਦੁਖਦਾ ਤਾਂ ਕਿਹਾ ਕਰੋ, ਨਹੀਂ ਇੱਕ ਦਿਨ ਇਹੋ ਜਿਹਾ ਆ ਜਾਂਦਾ ਵੀ ਪਰਮਾਤਮਾ ਸੱਚੀ ਉਹਦਾ ਕੁਛ ਨਾ ਕੁਛ ਦੁਖਣ ਲਾ ਦਿੰਦਾ ਵੀ ਇਹ ਵਿਹਲੜ ਰਹਿ ਕੇ ਰਾਜੀ ਹੈ। ਜੇ ਤੁਸੀਂ ਰੱਬ ਨੇ ਤੁਹਾਨੂੰ ਸਹੀ ਸਲਾਮਤ ਦਿੱਤਾ ਤਾਂ ਕੰਮ ਜ਼ਰੂਰ ਕਰਿਆ ਕਰੋ, ਲੁਕਿਆ ਨਾ ਕਰੋ। ਜੇ ਕੁਛ ਦੁਖਦਾ ਤਾਂ ਕਿਹਾ ਕਰੋ, ਠੀਕ ਹੈ। ਮੈਂ ਕੁਛ ਕੁ ਨੂੰ ਜਾਣਦੀ ਹਾਂ, ਮਾੜਾ ਜਿਹਾ ਦੁਖਦਾ ਨਾਲ ਦੀ ਨਾਲ ਮੰਜੇ 'ਤੇ। ਕੁਛ ਨਹੀਂ ਹੁੰਦਾ, ਮਰਨ ਥੋੜ੍ਹੀ ਲੱਗੇ ਹੋ ਕੰਮ ਕਰਨ ਨਾਲ, ਐ ਨਹੀਂ ਕੁਛ ਹੁੰਦਾ ਹੁੰਦਾ। ਮਰਨਾ ਤਾਂ ਉੱਦਾਂ ਜਿੱਦੇ ਤੁਹਾਡੀ ਮੌਤ ਰੱਬ ਨੇ ਲਿਖੀ ਹੈ, ਐ ਨਹੀਂ ਮਰਦੇ ਤੁਸੀਂ। ਨੰਬਰ ਦੋ, ਮੇਰੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਆਪਦੇ ਬੱਚਿਆਂ ਨਾਲ ਪੂਰਾ ਘਿਲ ਘੁਲ ਮਿਲ ਕੇ ਰਿਹਾ ਕਰੋ। ਬੱਚਿਆਂ ਲਈ ਇੰਨੇ ਸਖਤ ਮਾਪੇ ਨਾ ਬਣਿਓ ਵੀ ਬੱਚੇ ਤੁਹਾਨੂੰ ਕੱਲ੍ਹ ਨੂੰ ਕੁਛ ਵੀ ਦੱਸਣ ਨਾ ਅਤੇ ਬੱਚਿਆਂ ਨਾਲ ਕੋਈ ਵੱਡੀ ਗੱਲ ਹੋ ਜੇ, ਠੀਕ ਹੈ। ਇਹ ਚੀਜ਼ਾਂ ਮੈਂ ਦੇਖੀਆਂ ਸੁਣੀਆਂ ਜਮਾਂ ਅੱਖੀਂ, ਫਿਰ ਤੁਹਾਨੂੰ ਕਹਿੰਦੀ ਹਾਂ ਵੀ ਬੱਚਿਆਂ ਨੂੰ ਇੰਨਾ ਕੁ ਉਹਨਾਂ 'ਤੇ ਡਰ ਨਾ ਪਾਓ ਵੀ ਤੁਹਾਡੇ ਬੱਚੇ ਸੋਥੋਂ ਲੁਕੋ ਰੱਖਣ ਲੱਗ ਜਾਣ, ਸੋਥੋਂ ਲੁਕੋ ਰੱਖ ਕੇ ਅਤੇ ਉਹ ਹੋਰਾਂ ਨੂੰ ਦੱਸਣ ਲੱਗ ਜਾਣ ਵੀ ਮੈਨੂੰ ਆਹ ਤਕਲੀਫ ਹੈ, ਮੈਨੂੰ ਆਹ ਦੁੱਖ ਹੈ, ਮੈਂ ਨਹੀਂ ਘਰੇ ਦੱਸਦਾ, ਮੇਰਾ ਤਾਂ ਪਿਓ ਮਾਰ ਦੂ, ਮੇਰੀ ਤਾਂ ਮਾਂ ਮਾਰ ਦੂ। ਆਹ ਤੁਹਾਡੇ ਡਰਾਵਿਆਂ ਕਰਕੇ ਬੱਚੇ ਕਈ ਵਾਰੀ ਗਲਤ ਸਟੈਪ ਚੱਕ ਜਾਂਦੇ ਆ, ਕਿਉਂਕਿ ਡਰ ਬਹਿ ਜਾਂਦਾ ਉਹਨਾਂ ਦੇ ਵਿਚਾਰਿਆਂ ਦੇ ਦਿਲ 'ਚ। ਗਲਤੀਆਂ ਹੋ ਜਾਂਦੀਆਂ, ਸਾਰਿਆਂ ਦੇ ਬੱਚੇ ਕਰ ਜਾਂਦੇ, ਕਿਸੇ ਤੋਂ ਕੁਛ ਹੋ ਜਾਂਦਾ, ਕਿਸੇ ਤੋਂ ਕੁਛ ਹੋ ਜਾਂਦਾ, ਠੀਕ ਆ। ਮਾਂ ਪਿਓ ਪਰਦੇ ਰੱਖ ਜਾਂਦੇ ਆ, ਦੂਜਾ ਕੌਣ ਪਰਦਾ ਰੱਖਦਾ? ਦੂਜਾ ਤਾਂ ਜਲੂਸ ਕੱਢਦਾ। ਤਾਂ ਕਹਿਣੀ ਆ ਵੀ ਆਪਦੇ ਬੱਚਿਆਂ ਨਾਲ ਫਰੈਂਡਲੀ ਰਹੋ, ਉਹਨਾਂ ਨੂੰ ਕਹੋ ਵੀ ਤੁਹਾਡੇ ਨਾਲ ਕੋਈ ਗਲਤ ਹੁੰਦਾ ਪੁੱਤ ਸਾਨੂੰ ਦੱਸੋ, ਅਸੀਂ ਕਾਹਦੀ ਖਾਤਰ ਅਸੀਂ ਤੁਹਾਡੇ ਨਾਲ ਆ। ਆਪਣੇ ਬੱਚਿਆਂ ਦੇ ਆਪਣੇ ਬੱਚਿਆਂ ਦਾ ਸਾਥ ਦਿਓ, ਉਹਨਾਂ ਨੂੰ ਡਰਾਓ ਨਾ। ਜਦੋਂ ਤੁਸੀਂ ਬੱਚਿਆਂ ਨੂੰ ਇੱਕ ਹੱਕ ਜਤਾਉਣ ਲੱਗ ਜਾਂਦੇ ਨਾ ਵੀ ਤੁਹਾਡੇ ਮਾਪਿਆਂ ਡਰਾਉਣ ਲੱਗ ਜਾਂਦੇ ਹੋ, ਉੱਥੇ ਬੱਚਾ ਨਾਲੇ ਤਾਂ ਢੀਠ ਹੁੰਦਾ, ਨਾਲੇ ਉਹ ਇੱਕ ਦਿਨ ਇਹੋ ਜਿਹਾ ਬਣ ਜਾਂਦਾ, ਉਹ ਤੁਹਾਡੇ ਮੂਹਰੇ ਹੀ ਬੋਲਣ ਲੱਗ ਜਾਂਦਾ, ਕਿਉਂਕਿ ਉਹਦਾ ਮਨ ਮਰ ਜਾਂਦਾ। ਉਹਨੂੰ ਹੁੰਦਾ ਵੀ ਇਹਨੇ ਤਾਂ ਇਹਨੇ ਤਾਂ ਮੈਨੂੰ ਕੁਛ ਨਾ ਕੁਛ ਕਹਿਣਾ ਹੀ ਕਹਿਣਾ ਗਾ। ਉਹ ਇੰਨਾ ਕੁ ਢੀਠ ਹੋ ਜਾਂਦਾ, ਉਹ ਮਾਂ ਦੇ ਪਿਓ ਦੇ ਮੂਹਰੇ ਬੋਲਣ ਲੱਗ ਜਾਂਦਾ ਵੀ ਮੇਰੇ ਮਾਂ ਪਿਓ ਨੇ ਤਾਂ ਮੈਨੂੰ ਗਾਲਾਂ ਹੀ ਦੇਣੀਆਂ ਅਤੇ ਜਾਂ ਮੇਰੇ ਮਾਂ ਪਿਓ ਨੇ ਮੈਨੂੰ ਤਾਂ ਵੀ ਗਲਤ ਹੀ ਕਹਿਣਾ, ਠੀਕ ਹੈ। ਜਦੋਂ ਤੁਹਾਨੂੰ ਕੋਈ ਤੁਹਾਡੇ ਬੱਚੇ ਬਾਰੇ ਕੁਛ ਕਹਿੰਦਾ, ਪਲੀਜ਼ ਇੱਕ ਵਾਰੀ ਆਪਣੇ ਬੱਚੇ ਤੋਂ ਜ਼ਰੂਰ ਸੁਣਿਆ ਕਰੋ। ਸਭ ਤੋਂ ਪਹਿਲਾਂ ਬੱਚੇ ਨੂੰ ਹੌਸਲਾ ਇੱਕ ਗੱਲ ਦਾ ਜ਼ਰੂਰ ਦਿਆ ਕਰੋ ਵੀ ਪੁੱਤ ਅਸੀਂ ਤੇਰੇ ਨਾਲ ਹੈ, ਜੇ ਤੇਥੋਂ ਗਲਤੀ ਹੋਈ ਹੈ ਤਾਂ ਵੀ ਦੱਸ ਦੇ, ਅਸੀਂ ਉਸ ਲੋਟ ਹੈਂਡਲ ਕਰ ਲਾਂਗੇ। ਜੇ ਤੁਸੀਂ ਪੁੱਤ ਨਹੀਂ ਕੀਤੀ ਤਾਂ ਵੀ ਦੱਸੋ, ਫਿਰ ਅਗਲਾ ਕੀ ਨੇੜੋਂ ਲੱਗਦਾ ਤੁਹਾਡੇ 'ਤੇ ਐਵੇਂ ਹੈਵੀ ਹੋਈ ਜਾਂਦਾ, ਠੀਕ ਹੈ। ਤਾਂ ਕਰਕੇ ਕਹਿੰਦੀ ਵੀ ਆਪਣੇ ਬੱਚਿਆਂ ਦੇ ਫਰੈਂਡ ਬਣ ਕੇ ਰਿਹਾ ਕਰੋ। ਇਹ ਇਹ ਪ੍ਰੋਬਲਮਾਂ ਮੂਹਰੇ ਬਹੁਤ ਵਧਣਗੀਆਂ ਜੇ ਤੁਸੀਂ ਬੱਚਿਆਂ ਦੇ ਫਰੈਂਡ ਨਾ ਬਣੇ। ਅਕਾਲ ਪੁਰਖ ਤੋਂ ਡਰ ਕੇ ਕਹਿਣੀ ਆ ਜੀ ਮੈਂ, ਪਰਮਾਤਮਾ ਤੋਂ, ਮੇਰਾ ਬੇਟੀ ਮੇਰਾ ਬੇਟਾ, ਦੋਨੋਂ ਫਰੈਂਡਲੀ ਆ ਮੇਰੇ ਨਾਲ। ਛੋਟੀ ਛੋਟੀ ਗੱਲ ਦੱਸਦੇ ਆ ਉਹ ਮੇਰੇ ਨਾਲ ਵੀ ਸਾਡੇ ਨਾਲ ਐਂ ਹੋਇਆ, ਐਂ ਹੋਇਆ, ਐਂ ਹੋਇਆ। ਅਤੇ ਮੇਰੀ ਜਿੰਨੀ ਮੇਰੀ ਨੌਲੇਜ ਹੁੰਦੀ, ਮੈਂ ਉਹਨਾਂ ਨੂੰ ਸਮਝਾਉਂਦੀ ਹਾਂ ਵੀ ਤੁਸੀਂ ਇੱਥੇ ਐਂ ਕਰਨਾ, ਤੁਸੀਂ ਐਂ ਕਰਨਾ। ਕੋਈ ਵੀ ਕੰਮ ਕਰਨ ਨੂੰ ਮੈਥੋਂ ਰਾਏ ਲੈਂਦੇ ਆ। ਮੈਂ ਉਹਨਾਂ ਦੇ ਆਪਦੀ ਮਰਜ਼ੀ ਜਮਾਂ ਨਹੀਂ ਥੋਪਦੀ, ਪਰ ਇੰਨੀ ਗੱਲ ਕਹਿ ਦਿੰਦੀ ਵੀ ਬੇਟੇ ਆਹ ਕੰਮ 'ਚ ਐਂ ਵੀ ਹੋ ਸਕਦਾ, ਬਾਕੀ ਤੁਹਾਡੀ ਮਰਜ਼ੀ ਹੈ ਕਰਨਾ ਨਾ ਕਰਨਾ। ਕਦੇ ਮੈਂ ਨਹੀਂ ਕਹਿੰਦੀ, ਮੈਂ ਕਹਿੰਦੀ ਵੀ ਪੁੱਤ ਮੈਨੂੰ ਨਹੀਂ ਇਹ ਚੀਜ਼ 'ਚ ਨਫਾ ਲੱਗ ਰਿਹਾ ਜਾਂ ਇੱਦਾਂ ਮੈਨੂੰ ਨਹੀਂ ਠੀਕ ਲੱਗ ਰਿਹਾ। ਅਤੇ ਬਾਅਦ 'ਚੋਂ ਬੱਚੇ ਕਹਿੰਦੇ ਮੰਮੀ ਤੁਹਾਡੀ ਰਾਏ ਸਹੀ ਸੀ, ਠੀਕ ਕਿਹਾ ਸੀ ਤੁਸੀਂ। ਇਹ ਮੇਰੀ ਰਿਕੁਐਸਟ ਹੈ ਵੀ ਆਪਣੇ ਬੱਚਿਆਂ ਦੇ ਫਰੈਂਡ ਬਣੋ, ਠੀਕ ਹੈ, ਮਾਪੇ ਨਾ ਬਣੋ। ਜਦੋਂ ਤੁਸੀਂ ਮਾਪੇ ਬਣਨ ਦੇ ਚੱਕਰ 'ਚ ਪੈ ਜਾਂਦੇ ਹੋ ਨਾ, ਤਾਂ ਬੱਚੇ ਵਿਚਾਰੇ ਨਾ, ਮੈਂ ਹੁਣ ਇਹੋ ਜਿਹੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੀ ਜਿਹੜੀਆਂ ਮੈਨੂੰ ਹਾਲਾਂਕਿ ਪਤਾ ਹੱਡ ਬੀਤੀਆਂ, ਮੈਂ ਸੁਣੀਆਂ ਜਮਾਂ ਐਨ ਵੀ ਰਿਲੇਟਿਵ ਜਾਣ ਪਹਿਚਾਣ ਨਾਲ ਹੋਈਆਂ ਹੁੰਦੀਆਂ। ਕੁੜੀਆਂ ਮਾਪਿਆਂ ਤੋਂ ਵਿਚਾਰੀਆਂ ਇੰਨੀਆਂ ਡਰਦੀਆਂ ਹੁੰਦੀਆਂ, ਕਈ ਵਾਰੀ ਉਹ ਟੌਰਚ ਹੋ ਰਹੀਆਂ ਹੁੰਦੀਆਂ ਅਤੇ ਉਹ ਉਹ ਮਾਪਿਆਂ ਨੂੰ ਡਰਦੀਆਂ ਨਹੀਂ ਦੱਸਦੀਆਂ ਵੀ ਮੈਨੂੰ ਕੁੱਟ ਨਾ ਦੇਣ, ਮੈਨੂੰ ਐਂ ਨਾ ਕਰ ਦੇਣ, ਮੈਨੂੰ ਪੜ੍ਹਨੋਂ ਨਾ ਹਟਾ ਦੇਣ। ਪਲੀਜ਼ ਆਪਣੇ ਬੱਚਿਆਂ ਨੂੰ ਮੌਕਾ ਦਿਆ ਕਰੋ, ਉਹ ਵੀ ਤੁਹਾਡੇ ਨਾਲ ਇੱਕ ਵੀ ਆਪਦੀ ਸੱਚਾਈ ਰੱਖ ਸਕਣ। ਜਦੋਂ ਤੁਸੀਂ ਬੱਚਿਆਂ ਨੂੰ ਬਾਹਲਾ ਡਰਾਉਣ ਲੱਗ ਜਾਂਦੇ ਹੋ ਨਾ, ਵਿਚਾਰੇ ਸੱਚੀ ਉਹ ਜਿਵੇਂ ਕਹਿੰਦੇ ਨੇ ਆਪਾਂ ਵੀ ਆਪਦਾ ਦਿਮਾਗ ਦੀ ਆਸ਼ਾ ਭਾਸ਼ਾ ਸਭ ਖੋਹਣ ਲੱਗ ਜਾਂਦੇ ਆ। ਅਤੇ ਅੱਜ ਜਿਵੇਂ ਤੁਸੀਂ ਵੀਡੀਓ 'ਚ ਦੀਪੂ ਦੇਖਦੇ ਹੋ ਸਾਡੇ ਕੱਪੜੇ ਵਾਲੀ ਵੀਡੀਓ 'ਚ, ਦੀਪੂ ਦਾ ਇਹ ਸੁਭਾਅ ਹੈਗਾ, ਦੀਪੂ ਮੈਨੂੰ ਛੋਟੀ ਛੋਟੀ ਗੱਲ ਦੱਸਦਾ। ਦੀਪੂ ਮੈਨੂੰ, ਮੈਂ ਜਦੋਂ ਦੀਪੂ ਨੂੰ ਚੌੜ ਕਰਦੀ ਕਹਿ ਦਿੰਦੀ ਹਾਂ ਮੈਂ ਤੇਰੀ ਮਾਂ ਐ, ਤੂੰ ਮੇਰੇ ਕੋਲ ਸਾਰੀਆਂ ਗੱਲਾਂ ਕਰ ਲੈਂਦਾ। ਕਹਿੰਦਾ ਨਹੀਂ, ਤੂੰ ਮੇਰੀ ਫਰੈਂਡ ਆ ਮੰਮੀ, ਤੂੰ ਮੇਰੀ ਸਭ ਤੋਂ ਪਹਿਲਾਂ ਮੇਰੀ ਬੈਸਟ ਫਰੈਂਡ ਹੈ। ਮੈਨੂੰ ਉਹ ਕਹਿੰਦਾ ਨਾ, ਮੈਨੂੰ ਖੁਸ਼ੀ ਹੁੰਦੀ ਹੈ। ਸੇਮ ਮੈਨੂੰ ਗੁੜੀਆ ਕਹਿੰਦੀ, ਮੰਮਾ ਤੁਸੀਂ ਮੇਰੇ ਬੈਸਟ ਫਰੈਂਡ ਹੋ, ਤੁਸੀਂ ਮੈਨੂੰ ਸਹੀ ਦਿਸ਼ਾ ਵੱਲ ਦੱਸਦੇ ਹੋ, ਕੋਈ ਵੀ ਕੰਮ ਆ ਮੰਮੀ ਜਿਹੜਾ ਤੁਸੀਂ ਦੱਸਦੇ ਨੇ ਉਹ ਸਹੀ ਹੁੰਦਾ। ਕਿਉਂਕਿ ਮਾਪੇ ਹੁੰਦੇ ਜਿਹੜੇ ਉਹ ਬੱਚਿਆਂ ਦਾ ਕਦੇ ਬੁਰਾ ਚਾਹੁੰਦੇ ਨਹੀਂ ਹੁੰਦੇ। ਅਤੇ ਮੈਂ ਬੱਚਿਆਂ ਨੂੰ ਵੀ ਰਿਕੁਐਸਟ ਕਰਦੀ ਹਾਂ, ਜੋ ਵੀ ਮੇਰੀ ਵੀਡੀਓ ਦੇਖਣਗੇ, ਵੀ ਪਲੀਜ਼ ਆਪਣੇ ਮਾਪਿਆਂ ਦੀ ਜ਼ਰੂਰ ਸੁਣਿਆ ਕਰੋ, ਮੰਨਿਆ ਕਰੋ। ਜਿਹੜੇ ਮਾਪੇ ਹੁੰਦੇ ਉਹ ਬੱਚਿਆਂ ਦੇ ਆਸਰੇ ਹੀ ਜਿਉਂਦੇ ਹੁੰਦੇ ਆ, ਕਿਉਂਕਿ ਉਹਨਾਂ ਦੀ ਕੋਈ ਵਿਚਾਰਿਆਂ ਦੀ ਖੁਦ ਦੀ ਤਾਂ ਤਮੰਨਾ ਹੀ ਨਹੀਂ ਹੁੰਦੀ ਜਿਉਣ ਦੀ, ਉਹ ਬੱਚਿਆਂ ਲਈ ਜਿਉ ਰਹੇ ਹੁੰਦੇ ਆ। ਉਹਨਾਂ ਨੂੰ ਸਾਡੇ ਬੱਚੇ ਪੜ੍ਹ ਜਾਣ, ਕੁਛ ਬਣ ਜਾਣ, ਇਹਨਾਂ ਦਾ ਜਿਹੜਾ ਜੀਵਨ ਸਾਥੀ ਉਹ ਵਧੀਆ ਮਿਲ ਜੇ, ਐਂ ਨਾ ਹੋਵੇ, ਵਾਹ ਨਾ ਹੋਵੇ। ਤਾਂ ਮੈਂ ਇਸ ਕਰਕੇ ਤੁਹਾਨੂੰ ਰਿਕੁਐਸਟ ਕਰੀ ਆ ਵੀ ਆਪਣੇ ਬੱਚਿਆਂ ਦੇ ਫਰੈਂਡ ਬਣ ਕੇ ਰਹੋ। ਇਹ ਚੀਜ਼ਾਂ ਮੈਂ ਫੇਸ ਕਰ ਰਹੀ ਹਾਂ। ਕਈ ਕੁੜੀਆਂ ਸਹੁਰਿਆਂ ਘਰ ਟੌਰਚ ਹੋਣ ਲੱਗ ਜਾਂਦੀਆਂ, ਵਿਚਾਰੀਆਂ ਡਰਦੀਆਂ ਘਰੇ ਨਹੀਂ ਦੱਸਦੀਆਂ ਉਹਨਾਂ ਨੂੰ। ਮੈਂ ਸਾਰੀਆਂ ਦੀ ਨਹੀਂ ਗੱਲ ਕਰਦੀ, ਵਿੱਚ ਕੁੜੀਆਂ ਭਾਈ ਥੋੜ੍ਹੀਆਂ ਕੁੜੀਆਂ ਵੀ ਭੈੜੀਆਂ ਹੁੰਦੀਆਂ, ਬਟ ਕਹਿੰਦੇ ਨਾ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ। ਵਿੱਚ ਕੁੜੀਆਂ ਨੂੰ ਸਹੁਰੇ ਟੌਰਚ ਕਰੀ ਜਾਂਦੇ ਅਤੇ ਉਹ ਵਿਚਾਰੀਆਂ ਡਰਦੀਆਂ ਨਹੀਂ ਦੱਸਦੀਆਂ ਵੀ ਸਾਡੇ ਮਾਪੇ ਸਾਨੂੰ ਐਂ ਨਾ ਕਹਿ ਦੇਣ, ਸਾਡੇ ਮਾਪੇ ਐਂ ਨਾ ਕਹਿ ਦੇਣ, ਤੂੰ ਤਾਂ ਟਿਕਦੀ ਨਹੀਂ। ਠੀਕ ਹੈ, ਜੇ ਤੁਹਾਡਾ ਬੱਚਾ ਸਹੀ ਆ ਤਾਂ ਪਲੀਜ਼ ਉਹਦਾ ਸਾਥ ਜ਼ਰੂਰ ਦਿਓ ਵਿਚਾਰੇ ਦਾ। ਆਪਾਂ ਉਹਨੂੰ ਜੰਮਦੇ ਹਾਂ, ਪਾਲਦੇ ਹਾਂ, ਵੀਹ ਪੱਚੀ ਸਾਲ ਦਾ ਕਰਕੇ ਉਹਨੂੰ ਵਿਆਹ ਦਿੰਦੇ ਹਾਂ, ਅਤੇ ਫਿਰ ਉਹਨੂੰ ਇੰਨਾ ਬੇਗਾਨਾ ਨਾ ਕਰ ਦਿਆ ਕਰੋ ਵੀ ਉਹ ਤੁਹਾਡੇ ਕੋਲ ਦੁੱਖ ਦੱਸੇ ਅਤੇ ਤੁਸੀਂ ਉਹਨੂੰ ਮੁੜ ਕੇ ਇੱਕੋ ਹੀ ਗੱਲ ਕਹੋ ਵੀ ਉੱਥੇ ਤੈਨੂੰ ਐ ਨਹੀਂ ਰਹਿਣਾ ਪੈਣਾ, ਐਂ ਰਹਿਣਾ। ਨਹੀਂ ਨਹੀਂ, ਇਹ ਗੱਲਾਂ ਗਲਤ ਹੁੰਦੀਆਂ। ਕੱਲ੍ਹ ਨੂੰ ਸਾਡੇ ਵੀ ਦੀਪੂ ਦੇ ਵੀ ਕਿਸੇ ਕੁੜੀ ਨੇ ਆਉਣਾ ਵਿਚਾਰੀ ਨੇ, ਮੈਂ ਮਹਾਰਾਜ ਨੂੰ ਜਾਣ ਕੇ ਕਹਿਣੀ ਹੈ ਵੀ ਰਿੰਕੂ 'ਚ ਅਤੇ ਉਹ ਗੁੜੀਆ 'ਚ ਮੈਂ ਫਰਕ ਨਹੀਂ ਕਰੂੰਗੀ ਕਦੇ ਵੀ। ਜੈਸੀ ਮੈਨੂੰ ਮੇਰੀ ਬੇਟੀ ਹੈ ਵੈਸੀ ਮੈਨੂੰ ਮੇਰੀ ਨੂੰਹ ਹੋਊਗੀ, ਉਹਨੂੰ ਵੀ ਉਹੀ ਅਥੋਰਟੀ ਹੋਊ ਜੋ ਮੇਰੀ ਬੇਟੀ ਨੂੰ ਹੋਊਗੀ। ਮੈਂ ਕਦੇ ਮੈਂ ਮੇਰੇ ਦਿਲ ਦੀ ਤਮੰਨਾ ਵੀ ਮੈਂ ਉਹਨੂੰ ਮਹਿਸੂਸ ਨਹੀਂ ਕਰਨ ਦੇਣਾ ਵੀ ਮੈਂ ਬੱਚੇ ਨੂੰ ਵੀ ਉਹਨੂੰ ਲੱਗੇ ਵੀ ਮੈਂ ਸਹੁਰੇ ਘਰ ਆਈ ਹਾਂ। ਮੈਂ ਉਹਨੂੰ ਇਹੀ ਗੱਲ, ਦੋ ਹੀ ਗੱਲਾਂ ਕਹੂੰਗੀ ਵੀ ਬੇਟੇ ਆਪਣੇ ਘਰ ਦਾ ਅਤੇ ਦੀਪੂ ਦਾ ਖਿਆਲ ਰੱਖੀ, ਤੀਜੀ ਸਾਨੂੰ ਕਾਹੇ ਦੀ ਲੋੜ ਨਹੀਂ, ਠੀਕ ਹੈ। ਜੋ ਮਰਜ਼ੀ ਖਾ ਪਹਿਨ, ਤੇਰੇ ਜੋ ਦਿਲ 'ਚ ਆ ਤੂੰ ਕਰ, ਸਾਡੇ ਸਿਰ 'ਤੇ ਤੂੰ ਵੀ ਐਸ਼ ਕਰ, ਕਦੇ ਸੋਚੀ ਨਾ ਵੀ ਤੂੰ ਬੇਗਾਨੀ ਜਗ੍ਹਾ 'ਤੇ ਆ ਗਈ। ਜੈਸੀ ਤੇਰੀ ਉਹ ਮਾਂ ਸੀ ਵੈਸੀ ਤੇਰੀ ਮੈਂ ਮੈਂ ਮਾਂ ਹੈਗੀ। ਮੈਂ ਜਿੰਨਾ ਦੀਪੂ ਦਾ ਪਿਆਰ ਕਰਦੀ ਹਾਂ, ਮੈਂ ਉਨਾ ਹੀ ਦੀਪੂ ਦੀ ਘਰ ਵਾਲੀ ਦਾ ਕਰੂੰਗੀ। ਐਸਾ ਨਹੀਂ ਹੈਗਾ ਵੀ ਮੈਂ ਉਹਨੂੰ ਨੂੰਹ ਸਮਝੂੰਗੀ। ਜਿੰਨਾ ਮੈਥੋਂ ਹੋਇਆ ਕਰੂ ਮੈਂ ਉਹਦੀ ਹੈਲਪ ਵੀ ਕਰਿਆ ਕਰੂੰ। ਅੱਜ ਦੀਪੂ ਨੂੰ ਇਹਨਾਂ ਗੱਲਾਂ ਦਾ ਸਾਰਾ ਪਤਾ ਵੀ ਜਿਹੜਾ ਕੰਮ ਮੈਥੋਂ ਨਹੀਂ ਹੁੰਦਾ ਭਾਰ ਵਾਲਾ ਜਾਂ ਮੇਰੇ ਆਪਰੇਸ਼ਨ ਵਾਲੇ ਹੋ ਗਏ ਤਾਂ ਉਹ ਖੁਦ ਕਰਦਾ। ਜੇ ਮੈਂ ਕਰ ਲਾਂ ਤਾਂ ਮੇਰੇ ਨਾਲ ਲੜਦਾ, ਤੂੰ ਕਿਉਂ ਚੱਕਿਆ, ਫਿਰ ਤੈਨੂੰ ਡਾਕਟਰ ਦੇ ਲਿਜਾਣਾ ਪਊ, ਦਵਾਈ ਦਵਾਉਣੀ ਪਊ, ਪੰਜ ਚਾਰ ਸੌ ਰੁਪਈਆ ਲਵਾਏਂਗੀ, ਉਹੀ ਮੈਂ ਖਾ ਲੂੰਗਾ, ਤੂੰ ਇਹ ਕਿਉਂ ਕਰਿਆ। ਮੇਰੇ ਨਾ ਜੀ ਵੀ ਬਾਹਲੇ ਆਪਰੇਸ਼ਨ ਹੋਏ ਕਰਕੇ ਜੇ ਮੈਂ ਕੋਈ ਵਜਨ ਵਾਲੀ ਚੀਜ਼ ਚੱਕ ਲਾਂ ਤਾਂ ਮੇਰੇ ਸੋਜ ਆ ਜਾਂਦੀ ਹੈ। ਅਤੇ ਮੈਂ ਕਹਿੰਦੀ ਹਾਂ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਦੀਪੂ ਵਰਗਾ ਪੁੱਤ ਹਰ ਇੱਕ ਨੂੰ ਮਿਲੇ। ਬਹੁਤ ਜ਼ਿਆਦਾ ਚੰਗਾ ਉਹ ਵਿਚਾਰਾ, ਬਹੁਤ ਜ਼ਿਆਦਾ ਮੇਰੀ ਸਪੋਰਟ ਕਰਦਾ ਵੀ ਮੈਂ ਕਿਸੇ ਬਿਮਾਰੀ 'ਚੋਂ ਗੁਜ਼ਰ ਲੱਗ ਜਾਂ ਕੁਛ ਕਰ ਜਾਂ ਤਾਂ ਬਹੁਤ ਪਿਆਰ ਕਰਦਾ ਉਹ ਮੇਰਾ। ਮੈਂ ਮਾਣ ਆ ਮੈਨੂੰ ਮੇਰੇ ਪੁੱਤ 'ਤੇ, ਮੈਂ ਕਹਿੰਦੀ ਐਸੇ ਪੁੱਤ ਰੱਬਾ ਸਭ ਨੂੰ ਦੇਵੀਂ, ਠੀਕ ਹੈ। ਤਾਂ ਮੇਰੀ ਅੱਜ ਇਹੀ ਰਿਕੁਐਸਟ ਸੀ ਵੀ ਸਭ ਤੋਂ ਪਹਿਲਾਂ ਮੈਂ ਇਹੀ ਕੰਮ ਤੁਹਾਨੂੰ ਕਿਹਾ ਵੀ ਆਪਣੇ ਬੱਚਿਆਂ ਦੇ ਨਾ ਸੱਚੀ ਦੋਸਤ ਬਣੋ ਪਲੀਜ਼। ਬਾਹਲਾ ਵਧੀਆ ਲੱਗਦਾ ਜਦੋਂ ਤੁਹਾਡੇ ਬੱਚੇ ਤੁਹਾਡੇ ਨਾਲ ਘੁਲ ਮਿਲ ਕੇ ਤੁਹਾਡੇ ਨਾਲ ਗੱਲਾਂ ਕਰਦੇ। ਅੱਜ ਮੇਰੇ ਬੱਚਿਆਂ ਨੂੰ ਕਿਸੇ ਨਾਲ ਜਾਣਾ ਪਸੰਦ ਨਹੀਂ। ਜੇ ਕਿਤੇ ਟੂਰ 'ਤੇ ਜਾਣਾ, ਚਾਹੇ ਮੈਂ ਬਿਮਾਰ ਹਾਂ ਚਾਹੇ ਮੈਂ ਚੰਗੀ ਹਾਂ, ਮੈਨੂੰ ਨਾਲ ਲੈ ਕੇ ਜਾਣਗੇ। ਆਖਣਗੇ ਬੈਠੀ ਰਹੀਂ, ਪਈ ਰਹੀਂ, ਪਰ ਨਾਲ ਤਾਂ ਮਾਂ ਤੈਨੂੰ ਜਾਣਾ ਪਊਗਾ। ਅੱਜ ਉਹਨੂੰ ਕਿਸ ਜਿਵੇਂ ਬੱਚੇ ਬੱਚਿਆਂ ਨਾਲ ਟੂਰ 'ਤੇ ਜਾ ਕੇ ਖੁਸ਼ ਆ ਨਾ, ਉਹ ਬਿਲਕੁਲ ਖੁਸ਼ ਨਹੀਂ। ਜੇ ਉਹਨਾਂ ਦੀ ਮਾਂ ਟੂਰ 'ਤੇ ਉਹਨਾਂ ਦੇ ਨਾਲ ਨਾ ਜਾਵੇ ਨਾ, ਉਹਨਾਂ ਨੂੰ ਖੁਸ਼ੀ ਨਹੀਂ ਮਿਲਦੀ। ਉਹ ਲੈ ਕੇ ਜਾਂਦੇ ਆ ਮੈਨੂੰ, ਜੈਸੀ ਮਰਜ਼ੀ ਹਾਲਤ ਹੋਵੇ। ਦੀਪੂ ਤਾਂ ਜਮੀ ਨਹੀਂ ਤੁਰਦਾ, ਆਖੂ ਨਾ ਮੰਮੀ ਨਾਲ ਚੱਲ ਸਾਡੇ, ਮੰਮੀ ਤੇਰੇ ਨਾਲ ਨਾ ਸਾਨੂੰ ਕਹਿੰਦੀ ਵੀ ਜਦੋਂ ਅਸੀਂ ਪੈਸੇ ਲਾਉਣੇ ਸਾਨੂੰ ਟੈਨਸ਼ਨ ਜਿਹੀ ਨਹੀਂ ਹੁੰਦੀ। ਕਹਿੰਦੇ ਸਾਨੂੰ ਐਂ ਹੁੰਦਾ ਵੀ ਸਾਡੀ ਮੰਮੀ ਸਾਡੇ ਨਾਲ ਹੈ। ਅਤੇ ਊਂ ਤਾਂ ਕਹਿੰਦੇ ਮੰਮੀ ਅਸੀਂ ਗੋਲ ਗੱਪੇ ਵੀ ਨਹੀਂ ਖਾ ਸਕਦੇ, ਕਹਿੰਦੇ ਸਾਨੂੰ ਐਂ ਲੱਗਦਾ ਅਸੀਂ ਇੰਨੇ ਪੈਸੇ ਲਾਤੇ। ਨਾਲੇ ਮੈਂ ਕਦੇ ਕੁਛ ਨਹੀਂ ਕਿਹਾ ਉਹਨਾਂ ਨੂੰ ਕਦੇ ਵੀ ਵੀ ਤੁਸੀਂ ਕਿਉਂ ਖਾਧਾ ਕਿਉਂ ਕੀਤਾ, ਪਰ ਕਹਿੰਦੇ ਮੰਮੀ ਵੀ ਤੇਰੇ ਨਾਲ ਸਾਨੂੰ ਵਧੀਆ ਲੱਗਦਾ ਜਾਣਾ। ਉਹ ਮੈਨੂੰ ਹਰ ਇੱਕ ਥਾਂ 'ਤੇ ਨਾਲ ਲਿਜਾਂਦੇ ਆ, ਕਿਉਂਕਿ ਮੈਂ ਉਹਨਾਂ ਨੂੰ ਕਦੇ ਟੌਰਚ ਨਹੀਂ ਕਰਦੀ, ਕਦੇ ਨਹੀਂ ਕਿਹਾ ਤੁਸੀਂ ਐਂ ਕਰਦੇ ਹੋ ਬਹੁਤ ਕਰਦੇ ਹੋ, ਕਿਉਂਕਿ ਮੈਨੂੰ ਪਤਾ ਵੀ ਉਹ ਕੈਸੇ ਨੇ। ਬਹੁਤ ਸਮਝਦਾਰ ਨੇ, ਮੇਰੀ ਫੀਲਿੰਗ ਸਮਝਦੇ ਆ, ਮੇਰੀ ਕਬੀਲਦਾਰੀ 'ਚ ਹੈਲਪ ਕਰਦੇ ਆ, ਸਾਰਾ ਉਹਨਾਂ ਨੂੰ ਪਤਾ ਹੁੰਦਾ। ਕੋਈ ਲੋ ਜਿਵੇਂ ਆਪ ਆਪਦੀ ਗੁੰਜਾਇਸ਼ ਤੋਂ ਵੱਧ ਉਹ ਮੈਥੋਂ ਚੀਜ਼ ਨਹੀਂ ਮੰਗਦੇ। ਹਾਂ ਦੀਪੂ ਵਹਿਬਤੀ ਆ ਥੋੜ੍ਹਾ ਜਿਹਾ ਵੀ ਉਹ ਚੀਜ਼ ਵਧੀਆ ਲੈਂਦਾ, ਪਰ ਉਹ ਕਹਿੰਦਾ ਚਾਹੇ ਮੈਨੂੰ ਛੇ ਮਹੀਨਿਆਂ ਨੂੰ ਦਵਾ ਦੇ, ਸਾਲ ਨੂੰ ਦਵਾ ਦੇ, ਚੀਜ਼ ਮੰਮੀ ਮੈਂ ਵਧੀਆ ਹੀ ਲਊਂਗਾ, ਵੀ ਉਹ ਮਾੜੀ ਚੀਜ਼ ਨਹੀਂ ਲੈਂਦਾ। ਅਤੇ ਫਿਰ ਮੈਂ ਉਹਨੂੰ ਕਹਿ ਦਿੰਦੀ ਪੁੱਤ ਵੇਟ ਕਰ, ਵੀ ਫਿਰ ਭਾਈ ਜਿਹੜੇ ਤੇਰੇ ਥੋੜ੍ਹੇ ਥੋੜ੍ਹੇ ਪੈਸੇ ਲਾਉਣੇ ਸੀ ਉਹ ਇੱਕ ਵਾਰਾਂ 'ਚ ਲਾਵਾਂਗੇ ਅਸੀਂ। ਦੀਪੂ ਦੀ ਇਹ ਇਹ ਤਮੰਨਾ ਸ਼ੌਂਕ ਲਾ ਲਓ, ਕੁਛ ਵੀ ਲਾ ਲਓ, ਵੀ ਉਹ ਚੀਜ਼ ਵਧੀਆ ਲੈਂਦਾ। ਸੋ ਇਸ ਕਰਕੇ ਮੇਰੀ ਹੱਥ ਬੰਨ੍ਹ ਕੇ ਬੇਨਤੀ ਆਪਣੇ ਬੱਚਿਆਂ ਦੇ ਦੋਸਤ ਬਣੋ, ਕਿਉਂਕਿ ਇੱਕ ਮੈਂ ਥੋੜ੍ਹੀ ਜਿਹੀ ਨਵੀਂ ਜਿਹੀ ਗੱਲ ਸੁਣ ਕੇ ਹਟੀ ਹਾਂ ਵੀ ਕੋਈ ਕੁੜੀ ਮਾਪਿਆਂ ਦੀ ਇੰਨੀ ਝੇਪ 'ਚ ਆਈ ਹੋਈ ਸੀ ਵਿਚਾਰੀ, ਉਹਨੇ ਮਾਪਿਆਂ ਨੂੰ ਨਹੀਂ ਦੱਸਿਆ ਵੀ ਮੈਨੂੰ ਕਿਸ ਤਰ੍ਹਾਂ ਟੌਰਚ ਕੀਤਾ ਜਾਂਦਾ। ਜਦੋਂ ਕੁੜੀ ਬਿਮਾਰ ਹੋਣ ਲੱਗ ਗਈ ਨਾ, ਉਦੋਂ ਉਹਦੇ ਮਾਪੇ ਜਾ ਕੇ ਲੈ ਕੇ ਆਏ ਆ, ਉਦੋਂ ਕੁੜੀ ਨੇ ਫੁੱਟ ਫੁੱਟ ਦੱਸਿਆ ਵੀ ਮੈਂ ਟੌਰਚ ਹੋ ਰਹੀ ਸੀ ਮਾਂ। ਸੋ ਆਪਾਂ ਕਿਸੇ ਦੀਆਂ ਗੱਲਾਂ ਕਰ ਨਹੀਂ ਸਕਦੇ, ਕਿਸੇ ਦਾ ਨਾਂ ਵੀ ਨਹੀਂ ਲੈ ਸਕਦੇ, ਕਿਉਂਕਿ ਇਹ ਗੱਲਾਂ ਬਹੁਤ ਦੂਰ ਜਾਂਦੀਆਂ, ਖਾਸ ਕਰਕੇ ਕੁੜੀਆਂ ਲਈ ਤਾਂ ਬਾਹਲਾ ਵਿਚਾਰੀਆਂ ਲਈ। ਪਰ ਮੈਂ ਤੁਹਾਨੂੰ ਚਾਹੁੰਦੀ ਹਾਂ ਪਲੀਜ਼ ਆਪਣੇ ਬੱਚਿਆਂ ਦੇ ਦੁਸ਼ਮਣ ਕਦੇ ਨਾ ਬਣੋ, ਪਿਆਰ ਕਰੋ ਉਹਨਾਂ ਨੂੰ, ਬਹੁਤ ਜ਼ਿਆਦਾ ਪਿਆਰ ਕਰੋ। ਤੁਹਾਡੇ ਪਿਆਰ ਦੀ ਤਾਂ ਉਹਨਾਂ ਨੂੰ ਬਾਹਲੀ ਲੋੜ ਹੁੰਦੀ ਹੈ, ਕਿਉਂਕਿ ਜਦੋਂ ਤੁਸੀਂ ਨਾਲ ਹੁੰਦੇ ਹੋ ਨਾ, ਫਿਰ ਤੁਹਾਡੇ ਬੱਚੇ ਵੀ ਡਰਦੇ ਨਹੀਂ ਕਿਸੇ ਤੋਂ। ਉਹਨਾਂ ਨੂੰ ਪਤਾ ਹੁੰਦਾ ਵੀ ਸਾਡਾ ਮਾਂ ਪਿਓ ਸਾਡੇ ਨਾਲ ਖੜੂਗਾ। ਜੇ ਬੱਚਾ ਗਲਤ ਹੈ ਤਾਂ ਉਹਨੂੰ ਉਹਦੇ ਮਗਰ ਨਾ ਬਾਹਲਾ ਪਾਓ। ਜਦੋਂ ਗਲਤੀ ਵੀ ਹੁੰਦੀ ਹੈ, ਗਲਤ ਵੀ ਹੈ, ਤਾਂ ਵੀ ਉਹਨੂੰ ਤੁਸੀਂ ਬਿਠਾ ਕੇ ਸਮਝਾਓ ਵੀ ਇਹ ਗੱਲ ਤੇਰੇ ਲਈ ਚੰਗੀ ਨਹੀਂ ਹੈਗੀ। ਉਹ 'ਤੇ ਬੱਚਾ ਜਲਦੀ ਅਸਰ ਕਰੂਗਾ ਵੀ ਬੇਟੇ ਤੇਰੀ ਲਾਈਫ ਦਾ ਸਵਾਲ ਆ ਜਾਂ ਐਂ ਆ ਜਾਂ ਕੁਛ ਵੀ ਹੈ, ਤੁਸੀਂ ਬਹਿ ਕੇ ਗੱਲ ਕਰੋਗੇ ਉਹ ਸਮਝੂਗਾ। ਜੇ ਤੁਸੀਂ ਡਾਂਗ ਚੱਕ ਲਓਗੇ, ਬਿਲਕੁਲ ਨਹੀਂ ਸਮਝੂਗਾ, ਠੀਕ ਹੈ। ਉਹ ਸਮਝੌਤਾ ਕਰ ਲੂ, ਚੁੱਪ ਕਰ ਲੂ, ਪਰ ਉਹਦੇ ਦਿਮਾਗ 'ਚ ਇੱਕ ਤੁਹਾਡੇ ਲਈ ਨਫ਼ਰਤ ਬਹਿ ਜੂ ਵੀ ਮੇਰੇ ਨਾਲ ਧੱਕਾ ਕਰਿਆ, ਠੀਕ ਹੈ। ਸੋ ਪਲੀਜ਼, ਬਾਹਲੀ ਗਿਆਨਣ ਤਾਂ ਹੈ ਨਹੀਂ, ਪਰ ਮੈਂ ਜਿੰਨਾ ਜਾਣਦੀ ਹਾਂ ਆਪਦੇ ਬੱਚਿਆਂ ਬਾਰੇ ਜਾਂ ਬੱਚਿਆਂ ਦੀਆਂ ਫੀਲਿੰਗਾਂ ਜਾਣਦੀ ਹਾਂ, ਓਨਾ ਕਹਿ ਰਹੀ ਹਾਂ ਮੈਂ ਤੁਹਾਨੂੰ। ਜਦੋਂ ਤੁਸੀਂ ਆਪਣੇ ਬੱਚਿਆਂ ਦੇ ਫਰੈਂਡਲੀ ਬਣ ਜਾਓਗੇ ਨਾ, ਤੇ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਤੁਹਾਨੂੰ ਸਮਝਾਉਣ ਦੀ ਲੋੜ ਨਹੀਂ ਪੈਣੀ ਤੁਹਾਡੇ ਬੱਚਿਆਂ ਨੂੰ। ਮੈਂ ਮਹਾਰਾਜ ਨੂੰ ਜਾਣ ਕੇ ਕਹਿੰਦੀ ਹਾਂ, ਮੈਂ ਕਦੇ ਦੀਪੂ ਨੂੰ ਤੇ ਬੇਟੀ ਨੂੰ ਸਮਝਾਇਆ ਨਹੀਂ ਤੁਸੀਂ ਆਏ ਹੋ, ਤੁਸੀਂ ਬਾਂਹ ਬਸ। ਹਾਂ, ਗੱਲਾਂ ਉਹਨਾਂ ਦੇ ਵਿੱਚ ਬਹਿ ਕੇ ਕਰਦੀ ਹਾਂ ਜੋ ਦੁਨੀਆ 'ਚ ਹੁੰਦੀਆਂ। ਜਿੱਦਾਂ ਕੁੜੀ ਦੀ ਆਪਾਂ ਕੋਈ ਗੱਲ ਸੁਣ ਲਈ ਵੀ ਹਾਂ ਵੀ ਕੁੜੀ ਨੂੰ ਟੌਰਚਰ ਕਰਦੇ ਸੀ, ਆਪਾਂ ਵਿੱਚ ਬਹਿ ਕੇ ਗੱਲ ਕੀਤੀ, ਤਾਂ ਉਹਦੀ ਮੈਂ ਬੇਟੀ ਨੂੰ ਵੀ ਕਿਹਾ, ਮੈਂ ਕਿਹਾ ਬੇਟੇ ਕਦੇ ਕਿਸੇ ਦਾ ਜ਼ੁਲਮ ਨਹੀਂ ਸਹਿਣਾ ਚਾਹੀਦਾ। ਜਦੋਂ ਤੁਸੀਂ ਕਸੂਰ ਨਹੀਂ ਨਾ ਕਰਦੇ, ਜ਼ੁਲਮ ਨਹੀਂ ਸਹਿਣਾ, ਕਿਉਂਕਿ ਆਪਣੇ ਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ ਆ ਵੀ ਜ਼ੁਲਮ ਕਰਨਾ ਵੀ ਪਾਪ ਆ ਅਤੇ ਜ਼ੁਲਮ ਸਹਿਣਾ ਪਾਪ ਹੈ। ਕਹਿੰਦੇ ਜ਼ੁਲਮ ਕਰਨ ਵਾਲੇ ਨਾਲੋਂ ਸਹਿਣ ਵਾਲਾ ਵੱਡਾ ਪਾਪੀ ਹੁੰਦਾ। ਸਹੋ ਨਾ ਜ਼ੁਲਮ, ਜਦੋਂ ਤੁਸੀਂ ਕਿਸੇ 'ਤੇ ਕਰਦੇ ਨਹੀਂ ਤੇ ਸਹੋ ਵੀ ਨਾ। ਮੈਂ ਕਿਹਾ ਬੇਟੇ ਤੇ ਮੰਨ ਲਾ, ਮੈਂ ਕਿਹਾ ਤੇਰੀ ਕੱਲ੍ਹ ਨੂੰ ਵਿਆਹ ਹੁੰਦਾ, ਮੈਂ ਕਿਹਾ ਤੇਰੇ ਸਹੁਰੇ ਤੇਰੇ ਨਾਲ ਕੋਈ ਗਲਤ ਬਿਹੇਵ ਕਰਦੇ ਆ, ਤੂੰ ਕੀ ਕਰੇਂਗੀ? ਕਹਿੰਦੀ ਮੰਮੀ ਮੈਂ ਜਵਾਬ ਦਊਂਗੀ ਵੀ ਮੇਰੀ ਗਲਤੀ ਕੀ ਹੈ, ਤੁਸੀਂ ਮੈਨੂੰ ਸਜ਼ਾ ਕਿਸ ਚੀਜ਼ ਦੀ ਦੇ ਰਹੇ ਹੋ ਜਾਂ ਕਿਸ ਤਰ੍ਹਾਂ ਮੈਨੂੰ ਟੌਰਚਰ ਕਰਦੇ ਹੋ। ਕਹਿੰਦੀ ਮੰਮੀ ਨਾ, ਜਦੋਂ ਕਹਿੰਦੀ ਮੰਮੀ ਆਪਾਂ ਇੱਕ ਕਿਸੇ ਦੀ ਗਲਤੀ 'ਤੇ ਚੁੱਪ ਕਰਨ ਲੱਗ ਜਾਗੇ, ਕਹਿੰਦੀ ਤਾਂ ਅਗਲਾ ਵਾਰ-ਵਾਰ ਗਲਤੀਆਂ ਕਰੂਗਾ, ਕਹਿੰਦੀ ਫਿਰ ਤੋਂ ਵੱਡਾ ਰੂਪ ਧਾਰ ਜਾਂਦੀਆਂ। ਮੈਂ ਕਿਹਾ ਵੈਰੀ ਗੁੱਡ, ਸਹੀ ਗੱਲ ਆ ਬੇਟੇ। ਜਦੋਂ ਤੁਹਾਡੇ ਨਾਲ ਕੋਈ ਮਿਸਬਿਹੇਵ ਹੁੰਦਾ, ਤੁਹਾਡੇ ਨਾਲ ਗਲਤ ਹੁੰਦਾ, ਤੁਸੀਂ ਉੱਥੇ ਰੋਕੋ, ਅਗਲੇ ਨੂੰ ਸਮਝਾਓ ਵੀ ਮੈਂ ਬਰਦਾਸ਼ਤ ਨਹੀਂ ਕਰਨਾ ਵੀਰੇ ਇਹ ਗੱਲਾਂ ਜਿਹੜੀਆਂ ਤੁਸੀਂ ਬਿਲਕੁਲ ਨਹੀਂ ਕਰਨਾ ਚਾਹੁੰਦੇ। ਸੋ ਆਪਣੇ ਬੱਚਿਆਂ ਦੇ ਤੁਸੀਂ ਫਰੈਂਡ ਬਣੋਗੇ ਨਾ, ਤੇ ਮੈਂ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਘੱਟ ਜਾਣਗੀਆਂ, ਬੱਚੇ ਤੁਹਾਡੇ ਕਹੇ 'ਚ ਰਹਿਣਗੇ। ਅਤੇ ਇੱਕ ਮੇਰੀ ਰਿਕੁਐਸਟ ਆ ਵੀ ਆਪਦੇ ਬੱਚਿਆਂ ਦੇ ਜ਼ਿਆਦਾ ਤੋਂ ਜ਼ਿਆਦਾ ਨਾਲ ਰਿਹਾ ਕਰੋ। ਜਦੋਂ ਛੋਟੇ ਹੁੰਦੇ ਆ ਨਾ ਬੱਚੇ, ਅੱਗੇ ਸੀ, ਅੱਗੇ ਲੋਕ ਭੋਲੇ ਸੀ, ਅੱਗੇ ਹੋਰ ਕੰਮ ਸੀ, ਹੁਣ ਬੱਚੇ ਥੋੜ੍ਹੇ ਹੋਰ ਹਿਸਾਬ ਦੇ ਆ ਵੀ ਆਪਣੇ ਬੱਚਿਆਂ ਨੂੰ ਕਿਤੇ ਬਾਹਲਾ ਛੱਡੋ ਨਾ। ਜਿਵੇਂ ਆਪਾਂ ਕਹਿੰਦੇ ਨੇ ਛੁੱਟੀਆਂ 'ਚ ਉੱਥੇ ਵਗ ਜਾ, ਉੱਥੇ ਵਗ ਜਾ, ਜਾਣਾ ਤਾਂ ਨਾਲ ਜਾਓ। ਇਹ ਇਹ ਮੇਰਾ ਮੰਨਣਾ ਵੀ ਆਪਦੇ ਬੱਚਿਆਂ ਦੇ ਨਾਲ ਰਹੋ, ਜ਼ਿਆਦਾਤਰ ਆਪਦੇ ਬੱਚਿਆਂ ਦੇ ਨਾਲ ਰਹੋ। ਜਦੋਂ ਬੱਚਾ ਇਕੱਲਾ ਰਹਿ ਜਾਂਦਾ ਅਤੇ ਉਮਰ ਹੁੰਦੀ ਹੈ ਛੋਟੀ, ਅਤੇ ਉਹ ਉਹ ਬੁਰਾ ਭਲਾ ਸਮਝ ਨਹੀਂ ਪਾਉਂਦਾ, ਕਿਉਂਕਿ ਮਾਂ ਦੀ ਨਜ਼ਰ ਹਮੇਸ਼ਾ ਬੱਚੇ 'ਤੇ ਹੁੰਦੀ ਹੁੰਦੀ ਹੈ ਵੀ ਮੇਰਾ ਬੱਚਾ ਕੀ ਕਰ ਰਿਹਾ, ਕੀ ਖਾ ਰਿਹਾ, ਮਾਂ ਨੂੰ ਸਾਰਾ ਪਤਾ ਹੁੰਦਾ। ਵੈਸੇ ਮਾਇੰਡ ਨਾ ਕਰ ਜੋ ਬੱਚੇ ਨਾਨਕੀ ਵਗ ਜਾਂਦੇ, ਕਿ ਬੱਚੀ ਨਾ ਮੇਰੇ ਮਗਰ ਪੈ ਜਾਣ ਵੀ ਅਸੀਂ ਨਾਨਕੀ ਜਾਂਦੇ ਹਾਂ। ਨਾਨਕੀ ਜਾਣਾ ਗਲਤ ਨਹੀਂ ਹੁੰਦਾ, ਕਿਤੇ ਜਾਣਾ ਗਲਤ ਨਹੀਂ, ਪਰ ਅੱਜ ਕੱਲ੍ਹ ਜਿਹੜਾ ਸਮਾਂ ਆ ਚੁੱਕਿਆ ਨਾ, ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਹੋ ਸਕੇ ਤਾਂ ਆਪਦੇ ਬੱਚਿਆਂ ਦੇ ਨਾਲ ਜਾਇਆ ਕਰੋ ਕਿਤੇ ਵੀ ਜਾਣਾ। ਜੇ ਤੁਹਾਡੇ ਬੱਚੇ ਕਿਤੇ ਪੰਜ ਦਿਨ ਰਹਿੰਦੇ ਆ ਤਾਂ ਪੰਜ ਦਿਨ ਲਾ ਲਓ। ਪਹਿਲੀ ਗੱਲ, ਜਦੋਂ ਤੁਸੀਂ ਬੱਚਿਆਂ ਦੇ ਫਰੈਂਡ ਬਣ ਗਏ ਨਾ, ਬੱਚੇ ਕਿਤੇ ਰਹਿਣਾ ਪਸੰਦ ਨਹੀਂ ਕਰਨਗੇ। ਮੈਂ ਵਾਹਿਗੁਰੂ ਨੂੰ ਜਾਣ ਕੇ ਕਹਿੰਦੀ ਹਾਂ, ਸਾਡੇ ਬੱਚੇ ਕਿਤੇ ਰਾਤ ਕੱਟਣਾ ਪਸੰਦ ਨਹੀਂ ਕਰਦੇ ਕਿਤੇ ਵੀ। ਕਹਿੰਦੇ ਨਹੀਂ ਮੰਮੀ ਅਸੀਂ ਨਹੀਂ ਜਾਣਾ। ਜੇ ਮੈਂ ਕਹਿੰਦਾ ਚੱਲ ਮੈਂ ਚੱਲ ਵੜੂਗੀ, ਫਿਰ ਕਹਿੰਦਾ ਚੱਲ ਠੀਕ ਆ ਮੰਮੀ ਚੱਲ ਵੜਦੇ ਹਾਂ। ਉਹ ਕਿਤੇ ਰਾਤ ਰਹਿ ਕੇ ਨਹੀਂ ਰਾਜੀ ਘਰ ਬਿਨਾਂ, ਤਾਂ ਕਰਕੇ। ਜੇ ਕਿਸੇ ਨੂੰ ਮੇਰੀ ਵੀਡੀਓ ਬੁਰੀ ਲੱਗੀ ਤਾਂ ਉਹਦੇ ਲਈ ਸੌਰੀ ਚਾਹੁੰਦੀ ਹਾਂ, ਅਤੇ ਜੇ ਪਸੰਦ ਆਉਂਦੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ ਪਲੀਜ਼। ਮੇਰੇ ਚੈਨਲ ਦਾ ਨਾਮ ਹੈ ਆਪਣਾ, ਨਹੀਂ ਸੌਰੀ, ਮੇਰੇ ਚੈਨਲ ਦਾ ਨਾਮ ਹੈ ਜੀ golden punjab vlog zero three, ਅਤੇ ਮੈਂ ਆਪਣਾ ਹੁਣ ਵੀਡੀਓ 'ਚ ਲਿੰਕ ਵੀ ਦਿਆ ਕਰੂੰਗੀ। ਸੋ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕੋਈ ਵੀ ਮਿਸਟੇਕ ਹੁੰਦੀ ਹੈ ਤਾਂ ਮੈਂ ਸੌਰੀ ਚਾਹੁੰਦੀ ਹਾਂ, ਅਤੇ ਜੋ ਮੇਰੇ ਦਿਲ 'ਚ ਹੁੰਦੀਆਂ ਗੱਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਦੀ ਹਾਂ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ੍ਰੀ ਅਕਾਲ ਜੀ।